Natural science ਨੂੰ ਲੈ ਕੇ ਖੋਲ੍ਹੇ ਰਿਸਰਚ ਸੈਂਟਰ, ਦੁਨੀਆ ਭਰ ਚ ਕਮਾਇਆ ਵੱਡਾ ਨਾਮ, ਸ਼ੇਖਾਂ ਦੇ ਵਿੱਚ ਮਸ਼ਹੂਰ ਡਾਕਟਰ ਭੁੱਲਰ ਦੇ ਚਰਚੇ। ਹਰ ਇੱਕ ਬਿਮਾਰੀ ਦਾ ਇਲਾਜ ਸਿਰਫ ਕੁਦਰਤੀ ਚੀਜ਼ਾਂ ਦੇ ਨਾਲ। ਕਿਵੇਂ ਰੱਖ ਸਕਦੇ ਹਾਂ ਕੁਦਰਤੀ ਚੀਜ਼ਾਂ ਨੂੰ ਇਸਤੇਮਾਲ ਕਰਕੇ ਆਪਣੇ ਆਪ ਨੂੰ ਤੰਦਰੁਸਤ? ਆਓ ਜਾਣਦੇ ਹਾਂ ਅਵਾਰਡੀ ਵਿਸ਼ਵ ਪ੍ਰਸਿੱਧ ਨੈਸ਼ਨਲ health guru ਡਾਕਟਰ ਭੁੱਲਰ ਦੀ ਕਲਾਸ 'ਚ।
ਆਹ ਕੰਨ ਤੇ ਅੱਖ ਬਿਲਕੁਲ ਡੈੱਡ ਸੀਗੇ। ਆਹ ਦਵਾਈ ਦਿੱਤੀ, ਮੇਰੇ ਕੰਨ ਤੋਂ 50% ਸੁਣਨ ਲੱਗ ਪਿਆ ਜੀ।
ਮਤਲਬ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਕੁਦਰਤੀ ਚੀਜ਼ਾਂ ਨੇ, ਉਹ ਸਾਰੀਆਂ ਤੁਸੀਂ ਲਈਆਂ?
ਹਾਂਜੀ, ਸਾਰੀਆਂ ਇਹ ਜਿੱਦਾਂ ਉਹਨਾਂ ਨੇ ਐਕਸਰਸਾਈਜ਼ ਦੱਸੀ, ਉਹ ਵੀ ਅਸੀਂ ਕਰਦੇ ਰਹੇ ਹਾਂ ਤੇ ਅੱਜ ਅਸੀਂ ਤੁਹਾਡੇ ਸਾਹਮਣੇ ਠੀਕ ਬੈਠੇ ਹਾਂ।
ਅਸੀਂ ਚੂਨਾ ਖਿਲਾ ਨਹੀਂ ਰਹੇ, ਚੂਨੇ ਦਾ ਪਾਣੀ ਪਿਲਾ ਰਹੇ ਹਾਂ। ਤਾਂ ਉਹਨੂੰ ਬਣਾਉਣ ਦੀ ਜਿਹੜੀ ਵਿਧੀ ਆਪਾਂ ਇੰਟਰੋਡਿਊਸ ਕੀਤੀ ਹੈ, ਮਿੱਟੀ ਦੇ ਭਾਂਡੇ 'ਚ ਕਿਵੇਂ ਬਣਾਉਣਾ ਹੈ, 5 ਤੋਂ 6 ਦਿਨ ਲੱਗਦੇ ਆ। ਜਿਹੜੇ ਬੱਚਿਆਂ ਦੇ ਅੰਦਰ ਪੀਲੀਆ ਜ਼ਿਆਦਾ ਵੱਧ ਕੇ ਆਉਂਦਾ, ਭੁੱਖ ਘੱਟ ਲੱਗਦੀ, ਖਾਧਾ ਪੀਤਾ ਨਹੀਂ ਲੱਗਦਾ, ਤਾਂ ਜਾਂ ਜਿਨ੍ਹਾਂ ਨੂੰ ਪਾਇਲਸ ਦੀ ਪ੍ਰੋਬਲਮ ਹੈ ਜਾਂ ਕਬਜ਼ ਦੀ ਸਮੱਸਿਆ, ਉਹਨਾਂ ਨੇ ਇੱਕ ਚਮਚ ਚਿੱਟਾ ਪਾਣੀ, ਵਾਈਟ ਵਾਟਰ ਲੈਣਾ ਔਰ ਇੱਕ ਗਲਾਸ ਗੰਨੇ ਦੇ ਜੂਸ ਦੇ ਨਾਲ ਉਹਨੂੰ ਦੇਣਾ ਹੈਗਾ। ਇੱਕ ਗਲਾਸ ਗੰਨੇ ਦੇ ਜੂਸ ਦੇ ਵਿੱਚ ਤੁਸੀਂ ਪਾ ਕੇ ਦਿਓਗੇ। ਜਿਨ੍ਹਾਂ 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 ਨੂੰ ਚਮੜੀ ਦੇ ਰੋਗ ਦੀ ਸਮੱਸਿਆ ਹੈਗੀ ਆ, ਐਕਨੇ ਹੈ, ਪਿੰਪਲਸ ਆ, ਰਿੰਗ ਵਾਰਮਸ ਹੋ ਜਾਂਦੇ ਨੇ, ਚਮੜੀ ਦਾ ਕੋਈ ਵੀ ਡਿਸਆਰਡਰ ਹੈ, ਐਗਜ਼ੀਮਾ ਵਗੈਰਾ ਹੋ ਗਿਆ, ਉਹਦੇ ਵਿੱਚ ਤੁਸੀਂ ਇਹਨੂੰ ਕੋਕੋਨਟ ਪਾਣੀ ਦੇ ਵਿੱਚ ਇੱਕ ਚਮਚ, ਜੇ ਬੱਚਾ ਤਾਂ ਇੱਕ ਚਮਚ, ਅਡਲਟ ਹੈ ਤਾਂ 2 ਚਮਚ ਤੁਸੀਂ ਪਾ ਕੇ ਇਹਨੂੰ ਸ਼ੁਰੂ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਗੱਠ ਹੈ, ਚਾਹੇ ਉਹ ਟਿਊਮਰ ਹੈ, ਚਾਹੇ ਬਿਨਾਈਨ ਹੈ, ਚਾਹੇ ਉਹ ਫੈਟ ਵਾਲੀ ਗੱਠ ਹੈ, ਚਾਹੇ ਟਿਊਮਰ ਹੈ, ਚਾਹੇ ਸਿਸਟ ਐਕਸਟਰਾ ਬਣ ਗਈ ਹੈਗੀ, ਚਾਹੇ ਲੀਵਰ ਨਾਲ, ਚਾਹੇ ਉਹ ਫਾਈਬਰੋਇਡ ਹੈ, ਤਾਂ ਉਹਨਾਂ ਨੇ ਇਹਨੂੰ ਦਹੀਂ ਦੇ ਵਿੱਚ, ਇੱਕ ਕੌਲੀ ਦਹੀਂ, ਇੱਕ ਚਮਚ ਆਪਾਂ ਇਹਦੇ 'ਚ ਐਡ ਕਰਾਂਗੇ ਦਹੀਂ ਦੇ ਵਿੱਚ। ਅਗਰ ਬੱਚਾ ਤਾਂ ਇੱਕ ਚਮਚ, ਅਡਲਟ ਨੂੰ ਆਪਾਂ 2 ਚਮਚ ਦੀ ਡੋਜ਼ ਵੀ ਦੇ ਸਕਦੇ ਹਾਂ। ਜਿਹੜਾ ਚੂਨਾ ਹੈਗਾ, not only ਹੱਡੀਆਂ ਲਈ ਕੰਮ ਆਉਂਦਾ, ਇਹਦਾ 2% ਹਿੱਸਾ ਉਹ ਹੈਗਾ ਵਾ ਜੋ ਬਹੁਤ ਸੈਂਸਿਟਿਵ ਰੋਲ ਨਿਭਾਉਂਦਾ ਹੈ। 2% ਹਿੱਸਾ ਬ੍ਰੇਨ ਨੇ ਵੀ ਯੂਜ਼ ਕਰਨਾ, ਬਲੱਡ ਨੇ ਵੀ ਯੂਜ਼ ਕਰਨਾ, ਹਾਰਟ ਨੇ ਵੀ ਯੂਜ਼ ਕਰਨਾ, ਚਮੜੀ ਨੇ ਵੀ ਯੂਜ਼ ਕਰਨਾ। ਜਿੰਨੇ ਵੀ ਲੈਣਾ, ਲੈਣਾ ਖਾਲੀ ਪੇਟ ਹੈ। ਜਿਨ੍ਹਾਂ ਨੂੰ, ਜਿਹੜੇ ਬੱਚੇ ਅਨੀਮਿਕ ਹੈ, ਪੀਲੀਆ ਪੋਜ਼ਿਟਿਵ ਹੈ, OTPT high ਹੈ, ਕਬਜ਼ ਹੈ, ਭੁੱਖ ਨਹੀਂ ਲੱਗਦੀ, ਗਰੋਥ ਨਹੀਂ, ਉਹਨਾਂ ਨੇ ਗੰਨੇ ਦੇ ਰਸ ਲੈਣਾ। ਜਿਨ੍ਹਾਂ ਨੂੰ ਕੱਲਾ ਚਮੜੀ ਦਾ ਰੋਗ ਆ, ਉਹਨਾਂ ਨੇ ਕੋਕੋਨਟ ਪਾਣੀ ਦੇ ਵਿੱਚ ਲੈਣਾ ਹੈਗਾ ਇਹਨੂੰ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਟਿਊਮਰ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਗੱਠਾਂ ਦੀ ਪ੍ਰੋਬਲਮ, ਬਲੋਕੇਜ ਜਾਂ ਕਲੌਟਿੰਗ ਹੈ, ਉਹਨਾਂ ਨੇ ਦਹੀਂ ਦੇ ਵਿੱਚ ਲੈਣਾ ਹੈ।
ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤੇ ਅੱਜ ਅਸੀਂ ਪਹੁੰਚੇ ਹੋਏ ਸੀ ਮੋਗਾ ਦੇ ਵਿੱਚ, ਜਿੱਥੇ ਚੱਲ ਰਹੀ ਸੀ ਡਾਕਟਰ ਭੁੱਲਰ ਦੀ class. Doctor Varinder Bhullar, wellbeing health organisation ਦੇ ਸੰਸਥਾਪਕ, ਵਿਸ਼ਵ ਪ੍ਰਸਿੱਧ ਡਾਕਟਰ varinder bhullar, ਜੋ ਤੁਹਾਨੂੰ ਨੈਚੁਰਲ ਤਰੀਕਿਆਂ ਦੇ ਨਾਲ ਟਰੀਟ ਕਰਦੇ ਨੇ, ਨੇਚਰ ਦੇ ਨਾਲ ਜੁੜਨਾ ਸਿਖਾਉਂਦੇ ਨੇ ਤੇ ਦੱਸਦੇ ਨੇ ਕਿ ਕੁਦਰਤੀ ਚੀਜ਼ਾਂ ਦਾ ਸੇਵਨ ਕਰਕੇ ਤੁਸੀਂ ਕਿਵੇਂ ਆਪਣਾ ਇਲਾਜ ਕਰ ਸਕਦੇ ਹੋ। ਛੋਟੀ ਤੋਂ ਛੋਟੀ ਬਿਮਾਰੀ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਮਾਰੀ ਦਾ ਇਹ ਹੱਲ ਕਰਦੇ ਨੇ। ਤੇ ਅੱਜ ਡਾਕਟਰ ਭੁੱਲਰ ਆਪਣੀ ਕਲਾਸ ਦੇ ਵਿੱਚ ਇੱਕ ਖਾਸ ਚੀਜ਼ ਦੱਸਣ ਜਾ ਰਹੇ ਨੇ, ਇੱਕ ਖਾਸ ਨੁਕਤਾ ਦੱਸਣ ਜਾ ਰਹੇ ਨੇ, ਖਾਸ ਵਿਧੀ ਦੱਸਣ ਜਾ ਰਹੇ ਨੇ।
ਕੀ ਹੈ ਉਹ ਵਿਧੀ, ਉਹ ਵੀ ਜਾਣਾਂਗੇ ਆਪਾਂ ਡਾਕਟਰ ਭੁੱਲਰ ਤੋਂ, ਔਰ ਉਸ ਦੇ ਇਸਤੇਮਾਲ ਕਿਸ ਤਰ੍ਹਾਂ ਕੀਤੇ ਜਾ ਸਕਦੇ ਨੇ, ਕੌਣ-ਕੌਣ ਉਸ ਨੂੰ ਖਾ ਸਕਦਾ ਹੈ ਔਰ ਉਹ ਕਿੰਨਾ ਬਿਮਾਰੀਆਂ ਦਾ ਇਲਾਜ ਕਰੇਗੀ, ਸਾਰਾ ਕੁਝ ਜਾਣਾਂਗੇ ਡਾਕਟਰ ਵਰਿੰਦਰ ਸਿੰਘ ਭੁੱਲਰ ਕੋਲੋਂ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ 22 ਤਰੀਕ ਔਰ ਜਗ੍ਹਾ ਮੋਗਾ ਦੇ ਰਿਸਰਚ ਸੈਂਟਰ ਦੇ ਵਿੱਚ ਕੈਂਪ ਕੀਤਾ ਗਿਆ। ਦੂਰੋਂ ਦੂਰੋਂ ਸੰਗਤਾਂ ਨੇ ਬਹੁਤ ਪਿਆਰ, ਉਤਸ਼ਾਹ ਔਰ ਆਸ਼ੀਰਵਾਦ ਦਿੱਤਾ। ਕੋਈ ਚੰਡੀਗੜ੍ਹ ਤੋਂ ਆਇਆ ਹੋਇਆ ਸੀ, ਕੋਈ ਕੈਨੇਡਾ ਤੋਂ ਆਇਆ ਹੋਇਆ ਸੀ, ਕੋਈ ਮੋਹਾਲੀ ਤੋਂ ਆਇਆ ਸੀ, ਕੋਈ ਪਠਾਨਕੋਟ ਤੋਂ ਆਇਆ ਹੋਇਆ ਸੀ। ਅਲੱਗ-ਅਲੱਗ ਜਗ੍ਹਾ ਤੋਂ ਦੂਰੋਂ ਦੂਰੋਂ ਲੋਕਾਂ ਦਾ ਆਉਣਾ ਇਸ ਚੀਜ਼ ਦਾ ਪ੍ਰਤੀਕ ਹੈ ਕਿ ਅਸੀਂ ਆਪਣੇ ਦੁੱਖਾਂ ਨੂੰ ਲੈ ਕੇ ਕਿੰਨੇ ਪੀੜਤ ਹਾਂ। ਅਦਰਵਾਈਜ਼ ਇੰਨੀ ਦੂਰੋਂ ਦੂਰੋਂ ਚੱਲ ਕੇ ਆਉਣਾ ਔਰ ਸਵੇਰ ਔਰ ਸ਼ਾਮ 4 ਵਜੇ ਤੱਕ ਬੈਠੇ ਰਹਿਣਾ, ਸੈਸ਼ਨ ਨੂੰ ਅਟੈਂਡ ਕਰਨਾ, ਇਹ ਜਿਹੜੀ ਉਤਸੁਕਤਾ ਹੈ, ਜਿਹੜੀ ਕਿਉਰਿਓਸਿਟੀ ਹੈ natural science ਨੂੰ ਸਿੱਖਣ ਦੀ, ਸਮਝਣ ਦੀ, ਇਹ ਰੋਗਾਂ 'ਚੋਂ ਆਉਂਦੀ ਹੈ, ਕਿਉਂਕਿ ਇਨਸਾਨ ਜਿੰਨਾ ਟਾਈਮ ਪੀੜਤ ਨਾ ਹੋਵੇ, ਓਨਾ ਟਾਈਮ ਕਿਸੇ ਨੂੰ ਸਿੱਖਣ ਲਈ ਤਿਆਰ ਨਹੀਂ ਹੁੰਦਾ। ਇਹ ਹਿਊਮਨ ਨੇਚਰ ਹੈ ਇੱਕ। ਤਾਂ ਜਿਵੇਂ ਕਿ ਲਾਸਟ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਕਿ 22 ਤਰੀਕ ਨੂੰ ਅਸੀਂ ਵਾਈਟ ਵਾਟਰ ਦਾ ਫਾਰਮੂਲਾ ਦੱਸਣਾ ਹੈ, ਜਿਹਦੇ ਕਰਕੇ ਅੱਜ ਸਾਡੀਆਂ ਮਾਤਾਵਾਂ ਭੈਣਾਂ ਬਿਨਾਈਨ ਤੇ ਮਲਿਗਨੈਂਟ ਜਿਹੜੀਆਂ ਟਿਊਮਰ ਨੇ, ਸਿਸਟ ਹੈ, ਗੱਠਾਂ ਹੈ, ਉਹਨਾਂ ਤੋਂ ਪਰੇਸ਼ਾਨ ਹੈ ਔਰ ਬਹੁਤ ਸਾਰੀਆਂ ਸਰਜਰੀਆਂ ਕਰਵਾ ਕਰਵਾ ਕੇ ਥੱਕ ਚੁੱਕੀਆਂ ਨੇ। ਸਰੀਰ ਉਹ ਚੀਜ਼ ਨੂੰ ਬਣਾਉਣ ਤੋਂ ਬੰਦ ਨਹੀਂ ਕਰ ਰਿਹਾ। ਜਿਹੜਾ ਰੂਟ ਕਾਜ਼ ਸੀ, ਬਹੁਤ ਛੁਪਿਆ ਹੋਇਆ ਤੇ ਮਾਈਨਰ ਰੂਪ ਸੀ ਕਿ ਕਿਹੜੀ ਉਹ ਚੀਜ਼ ਹੈ ਜਿਹਦੇ ਨਾਲ ਅਸੀਂ ਉਸ ਸਮੱਸਿਆ ਨੂੰ ਠਹਿਰਾਓ ਵੱਲ ਲੈ ਕੇ ਆ ਸਕਦੇ ਹਾਂ, ਹੀਲ ਕਰਵਾ ਸਕਦੇ ਹਾਂ। ਸੋ ਉਹਦੀ R&D ਦੇ ਮੁਤਾਬਕ, ਜਿਵੇਂ ਕਿ ਅੱਜ ਦੇ ਦੱਸੇ ਹੋਏ ਸਮੇਂ ਦੇ ਮੁਤਾਬਕ, ਅੱਜ ਤੁਹਾਨੂੰ ਅਸੀਂ ਉਹ ਫਾਰਮੂਲਾ ਰਿਵੀਲ ਕਰਨ ਜਾ ਰਹੇ ਹੈਗੇ ਹਾਂ। ਸੋ ਡਾਇਰੀ ਪੈਨ ਚੱਕ ਲਓ, ਜੋ ਜੋ ਦੱਸਿਆ ਜਾਏਗਾ ਡਿਟੇਲ ਵਾਈਜ਼ ਉਹਨੂੰ ਨੋਟ ਕਰਿਓ। ਤੁਹਾਡੇ ਲਈ, ਤੁਹਾਡੇ ਆਂਢ ਗੁਆਂਢ ਲਈ, ਤੁਹਾਡੇ ਰਿਸ਼ਤੇਦਾਰ ਲਈ, ਕਿਸੇ ਲਈ ਵੀ ਇਹ ਇੱਕ ਸੰਜੀਵਨੀ ਬੂਟੀ ਦਾ ਕੰਮ ਕਰ ਸਕਦੀ ਹੈ। ਸੋ ਜਿਵੇਂ ਕਿ ਲਾਸਟ ਵੀਡੀਓ 'ਚ ਦਿਖਾਇਆ ਗਿਆ ਸੀ, ਇਹ ਦੋ ਵਾਈਟ ਪਦਾਰਥ ਦਿਖਾਏ ਗਏ ਨੇ। ਇਹਦੇ ਵਿੱਚ ਵੀ ਉਹ ਵਾਈਟ ਪਾਊਡਰ ਹੈ ਔਰ ਇਹ ਇੱਕ ਵਾਈਟ ਕਰੀਮ ਹੈ। ਔਰ ਇਹ ਜਿਹੜੀ ਵਾਈਟ ਕਰੀਮ ਹੈ, ਇਹ ਕੀ ਹੈ, ਇਹਨੂੰ ਮੈਂ ਰਿਵੀਲ ਕਰੂੰਗਾ, ਲੇਕਿਨ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇਹ ਵਾਈਟ ਵਾਟਰ ਜਿਹੜਾ ਪਾਊਡਰ ਹੈ, ਇਹ ਹੈ ਕੀ। ਇਹ ਵਾਈਟ ਪਾਊਡਰ ਹੈਗਾ ਧਰਤੀ ਦੇ ਉੱਤੇ ਨੇਚਰ ਦੁਆਰਾ ਦਿੱਤਾ ਗਿਆ ਹਾਈ ਐਲਕਾਲਾਈਨ ਪ੍ਰੋਡਕਟ, ਜਿਹਨੂੰ ਅਸੀਂ ਬੋਲਦੇ ਹਾਂ ਕੈਲਸ਼ੀਅਮ ਭਾਵ ਲਾਈਮ ਭਾਵ ਚੂਨਾ। ਚੂਨਾ ਦੀ ਜਿਹੜੀ ਸਾਇੰਸ ਹੈ, ਉਹ ਇਹ ayurveda ਦੇ ਅੰਦਰ ਬਹੁਤ ਸੈਂਸਿਟਿਵਲੀ ਐਕਸਪਲੇਨ ਕੀਤੀ ਗਈ ਹੈ। ਇਹਨੂੰ ਯੂਜ਼ ਕਰਨ ਦੀ ਅਗਰ ਸਾਡੇ ਕੋਲ ਸਮਝ ਨਾ ਹੋਵੇ ਤਾਂ ਇਹਨੂੰ ਟਰਾਈ ਨਹੀਂ ਕਰਨਾ ਚਾਹੀਦਾ। ਇਸੇ ਕਰਕੇ ਅਸੀਂ ਕਿਹਾ ਸੀ ਕਿ ਇਹਨੂੰ ਸਿੱਖਣ ਦੇ ਟ੍ਰੇਨਿੰਗ ਦਾ ਪਾਰਟ ਹੈਗਾ ਹੈ, ਤਾਂ ਇਹਨੂੰ ਤੁਸੀਂ ਪਹਿਲਾਂ ਸਿੱਖਣਾ ਹੈ, ਫਿਰ ਇਹਨੂੰ ਸ਼ੁਰੂ ਕਰਨਾ ਹੈ। ਛੋਟੀ ਜਿਹੀ ਮਿਸਟੇਕ ਇਹ ਚੰਗੀ ਚੀਜ਼ ਨੂੰ ਤੁਹਾਡੇ ਲਈ ਇੱਕ ਬੈਡ ਐਕਸਪੀਰੀਅੰਸ ਵੀ ਕਨਵਰਟ ਕਰ ਸਕਦੀ ਹੈ। ਇਸੇ ਕਰਕੇ ਸਾਡੀ ਕੋਸ਼ਿਸ਼ ਸੀ ਕਿ ਅਸੀਂ ਤੁਹਾਨੂੰ ਉਹ ਫਾਰਮੂਲੇਸ਼ਨ ਦਈਏ ਜਿਹੜੀ ਇੱਕ ਨਿਊਟਰਲ ਹੋਵੇ ਔਰ ਹਰ ਸੋਬਰ ਤੋਂ ਸੋਬਰ, ਘੱਟ ਪੜ੍ਹਿਆ ਹੋਇਆ ਇਨਸਾਨ ਵੀ ਇਹਨੂੰ ਬੜੇ ਆਸਾਨੀ ਨਾਲ ਯੂਜ਼ ਕਰ ਸਕੇ ਤੇ ਸਮਝ ਸਕੇ। ਸੋ ਚੂਨੇ ਨੂੰ ਸਭ ਤੋਂ ਪਹਿਲਾਂ ਅਸੀਂ ਚੂਨੇ ਦੇ ਪਾਣੀ ਨੂੰ ਤਿਆਰ ਕਿਵੇਂ ਕਰਨਾ ਹੈ, ਇਹ ਉਹੀ ਚੂਨੇ ਦਾ ਪਾਣੀ ਹੈ ਜਿਹਨੂੰ ਅਸੀਂ ਵਾਈਟ ਵਾਟਰ ਦਾ ਨਾਮ ਦਿੱਤਾ ਹੈਗਾ। ਇਹਨੂੰ ਤਿਆਰ ਕਿਵੇਂ ਕਰਨਾ? ਜੇ ਤੁਸੀਂ ਇਹਨੂੰ ਤਿਆਰ ਕਰਨਾ ਦੀ ਟ੍ਰੇਨਿੰਗ ਤੁਹਾਨੂੰ ਆ ਗਈ, ਇਹਦੀ ਸਮਝ ਤੁਹਾਡੇ ਅੰਦਰ ਡਿਵੈਲਪ ਹੋ ਗਈ, ਤਾਂ ਤੁਸੀਂ ਇਹਦੇ ਬਹੁਤ ਸਾਰੇ ਫਾਇਦੇ ਲੈ ਸਕਦੇ ਹੋ, ਆਪਣੇ ਬੱਚੇ, ਬਜ਼ੁਰਗ, ਜਵਾਨ, ਮਾਤਾਵਾਂ, ਭੈਣਾਂ ਦਾ ਭਲਾ ਕਰ ਸਕਦੇ ਹੋ। ਤਾਂ ਇਹ ਸਭ ਤੋਂ ਪਹਿਲਾਂ ਅਸੀਂ ਵਾਈਟ ਵਾਟਰ ਬਣਾਉਣਾ ਕਿਵੇਂ ਹੈ, ਉਹਦੀ ਫਾਰਮੂਲੇਸ਼ਨ ਤੁਹਾਡੇ ਅੱਗੇ ਸ਼ੇਅਰ ਕਰਦੇ ਹਾਂ। ਤਾਂ ਵਾਈਟ ਵਾਟਰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਇੱਕ ਇਸ ਤਰ੍ਹਾਂ ਦਾ ਮਿੱਟੀ ਦਾ ਬਰਤਨ ਲਵਾਂਗੇ। ਮਿੱਟੀ ਦੇ ਬਰਤਨ ਨੂੰ ਪਾਣੀ ਨਾਲ ਭਰ ਦਿਆਂਗੇ। ਜਿੰਨੇ ml ਉਹ ਪਾਣੀ ਹੋਏਗਾ, ਉਹਦਾ 10ਵਾਂ ਹਿੱਸਾ ਅਸੀਂ ਉਹਦੇ ਵਿੱਚ ਚੂਨਾ ਐਡ ਕਰਾਂਗੇ। ਮੈਂ ਰਿਪੀਟ ਕਰ ਦਿਆਂ, ਜਿੰਨੇ ਲੀਟਰ ਉਹ ਪਾਣੀ ਹੋਏਗਾ, ਉਹਦਾ 10ਵਾਂ ਹਿੱਸਾ, ਭਾਵ ਅਗਰ ਇਹ 'ਚ 1000 ml ਹੈ ਤਾਂ ਆਪਾਂ ਇਹਦੇ 'ਚ 100 ਗ੍ਰਾਮ ਜਿਹੜਾ ਲਾਈਮ ਹੈ, ਉਹ ਚੂਨਾ ਐਡ ਕਰਾਂਗੇ। ਤਾਂ ਜਦੋਂ ਅਸੀਂ 100 ਗ੍ਰਾਮ ਇਹਦੇ 'ਚ ਚੂਨਾ ਐਡ ਕਰਾਂਗੇ, ਉਸ ਤੋਂ ਬਾਅਦ ਇਸ ਚੂਨੇ ਨੂੰ ਅਸੀਂ ਆਪਣੇ ਘਰ ਦੀ ਇੱਕ ਜਗ੍ਹਾ ਦੇ ਉੱਤੇ ਰੱਖ ਦਿਆਂਗੇ। ਰੈਗੂਲਰ ਉੱਪਰ ਵਾਈਟ ਸੂਤੀ ਕੱਪੜਾ ਆਪਾਂ ਰੱਖ ਦਿਆਂਗੇ। ਹਰ ਰੋਜ਼ ਆਪਾਂ ਕੀ ਕਰਨਾ ਹੈ, ਇੱਕ ਨਿੰਮ ਦੀ ਡੰਡੀ ਲੈਣੀ ਹੈ। ਨਿੰਮ ਦੀ ਡੰਡੀ ਨੂੰ ਦੇ ਨਾਲ ਇਸ ਪਾਣੀ ਨੂੰ ਹਰ ਰੋਜ਼ ਅਸੀਂ ਹਿਲਾਉਣਾ ਹੈ। ਹਿਲਾਉਣ ਤੋਂ ਬਾਅਦ ਫਿਰ ਇਹਨੂੰ ਅਸੀਂ ਢੱਕ ਕੇ ਰੱਖ ਦੇਣਾ ਔਰ ਇਹ ਪ੍ਰਕਿਰਿਆ ਲਗਾਤਾਰ ਤੁਸੀਂ 4 ਦਿਨ ਕਰੋਗੇ। ਪੰਜਵੇਂ ਦਿਨ ਤੁਸੀਂ ਲਗਾਤਾਰ 4 ਦਿਨ ਤੁਸੀਂ ਡੰਡੇ ਦੇ ਨਾਲ, ਨਿੰਮ ਦੀ ਡੰਡੇ ਨਾਲ ਤੁਸੀਂ ਹਿਲਾਓਗੇ ਦਿਨ 'ਚ ਇੱਕ ਵਾਰ। ਪੰਜਵੇਂ ਦਿਨ ਤੁਸੀਂ ਇਹਨੂੰ ਨਹੀਂ ਹਿਲਾਓਗੇ। ਪੰਜਵੇਂ ਦਿਨ ਇਹਦੇ ਉੱਪਰ ਜਿਹੜੀ ਪਰਤ ਬਣੀ ਹੋਏਗੀ, ਇੱਕ ਹਾਰਡ ਪਰਤ ਹੁੰਦੀ ਹੈ, ਉਹ ਤੁਸੀਂ ਉਤਾਰ ਲੈਣੀ ਹੈ। ਛੇਵੇਂ ਦਿਨ, ਉਸ ਤੋਂ ਬਾਅਦ ਤੁਸੀਂ ਛੇਵੇਂ ਦਿਨ ਬਿਨਾਂ ਹਿਲਾਏ, ਇਸ ਮਟਕੇ ਨੂੰ ਬਿਨਾਂ ਹਿਲਾਏ ਉੱਪਰੋਂ ਉੱਪਰੋਂ ਜਿਹੜਾ ਪਾਣੀ ਆ ਉਹ ਕਲੈਕਟ ਕਰ ਲੈਣਾ, ਜਿਹਨੂੰ ਤੁਸੀਂ ਕਿਸੇ ਵੀ ਕੱਚ ਦੇ ਬਰਤਨ ਦੇ ਵਿੱਚ ਕਲੈਕਟ ਕਰਕੇ ਰੱਖ ਸਕਦੇ ਹੋ। ਉਹ ਜਾਰ ਹੋ ਸਕਦਾ, ਕੱਚ ਦੀ ਬੋਤਲ ਹੋ ਸਕਦੀ ਹੈ। ਤਾਂ ਇਹਦੀ ਸਟੋਰੇਜ ਦੇ ਵਿੱਚ ਕੰਮ ਆਏਗਾ। ਉਸ ਤੋਂ ਬਾਅਦ ਇਹਨੂੰ ਕੁਛ ਚਮਚ ਦੇ ਵਿੱਚ ਔਰ ਕਿਹੜੀ ਕਿਹੜੀ ਚੀਜ਼ ਨਾਲ ਯੂਜ਼ ਕਰਨਾ ਹੈ, ਉਹ ਆਪਾਂ ਅਗਲੇ ਸੈਸ਼ਨ 'ਚ ਹੁਣ ਮੈਂ ਤੁਹਾਨੂੰ ਦੱਸੂੰਗਾ। ਪਹਿਲਾਂ ਮੈਂ ਤੁਹਾਨੂੰ ਇਹ ਚੀਜ਼ ਕਲੀਅਰ ਕਰ ਦਿਆਂ ਕਿ ਜਦੋਂ ਤੁਸੀਂ ਇਹਨੂੰ, ਮੈਂ ਅਗੇਨ ਇਹਨੂੰ ਰਿਪੀਟ ਕਰਨਾ ਚਾਹੂੰਗਾ, 4 ਦਿਨ ਤੁਸੀਂ ਇਹਨੂੰ ਨਿੰਮ ਦੇ ਡੰਡੇ ਨਾਲ ਹਿਲਾਓਗੇ, ਪੰਜਵੇਂ ਦਿਨ ਖਾਲੀ ਬਿਨਾਂ ਹਿਲਾਏ ਦੀ ਉੱਪਰੋਂ ਪਰਤ ਉਤਾਰੋਗੇ, ਛੇਵੇਂ ਦਿਨ ਵੀ ਇਹਨੂੰ ਬਿਨਾਂ ਹਿਲਾਏ ਉੱਪਰੋਂ ਪਾਣੀ ਤੁਸੀਂ ਆਪਣੇ ਕੋਲ ਰੱਖ ਲਓਗੇ ਸਟੋਰੇਜ। ਜਿਹੜਾ ਬਾਕੀ ਬਚ ਜਾਏਗਾ ਉਹ ਤੁਸੀਂ ਉਸੇ ਹੀ ਕੁੱਜੇ ਦੇ ਵਿੱਚ ਫਿਰ ਰੱਖ ਸਕਦੇ ਹੋ। ਲੇਕਿਨ ਨਵਾਂ ਪਾਣੀ ਬਣਾਉਣ ਦੇ ਵਾਸਤੇ ਜਿਹੜਾ ਤੁਸੀਂ ਇਹਨੂੰ ਫਿਰ ਤੁਸੀਂ ਸੇਮ ਪ੍ਰੋਸੈਸ ਨੂੰ ਫੋਲੋ ਕਰੋਗੇ। ਹੁਣ ਜਦੋਂ ਇਹ ਕੈਲਸ਼ੀਅਮ ਵਾਟਰ ਬਣ ਗਿਆ, ਚਿੱਟਾ ਪਾਣੀ ਬਣ ਗਿਆ, ਵਾਈਟ ਵਾਟਰ ਬਣ ਗਿਆ, ਇਹ ਸਭ ਤੋਂ ਪਹਿਲੀ ਚੀਜ਼ ਦੱਸਦੇ ਹਾਂ, ਆਇਨਿਕ ਫਾਰਮ 'ਚ ਹੈ। ਹਾਰਡ ਚੂਨਾ ਆਇਨਿਕ ਫਾਰਮ 'ਚ ਨਹੀਂ ਹੁੰਦਾ, ਉਹਨੂੰ ਬਾਡੀ ਨੂੰ ਆਇਨਿਕ ਕਰਨਾ ਪੈਂਦਾ ਹੈ। ਲੇਕਿਨ ਜਿਹੜਾ ਡਾਇਰੈਕਟ ਅਸੀਂ ਚੂਨਾ ਲਵਾਂਗੇ, ਉਹ 'ਚ ਪੱਥਰੀ ਬਣਨ ਦਾ ਡਰ ਪ੍ਰੋਪਰ ਖੜਾ ਹੁੰਦਾ ਕਿ ਮੈਟਾਬੋਲਿਕ ਕਮਜ਼ੋਰੀ ਸਾਰਿਆਂ ਦੇ ਅੰਦਰ ਬਰਾਬਰ ਦੀ ਖੜੀ ਹੋਈ ਹੈ, ਤਾਂ ਸਰੀਰ ਉਹਦੀਆਂ ਪੱਥਰੀਆਂ ਸਟੋਨ ਬਣਾਉਣ ਲੱਗ ਪੈਂਦਾ। ਆਇਨਿਕ ਫਾਰਮ ਦਾ ਕੈਲਸ਼ੀਅਮ ਜਿਹੜਾ ਹੈਗਾ, ਇਹ ਸਾਡੇ ਡਾਇਰੈਕਟ ਸੈੱਲ ਦੀ ਮੈਂਬਰੇਨ 'ਚ ਐਬਜ਼ੌਰਬ ਹੁੰਦਾ ਹੈ ਔਰ ਡਾਇਰੈਕਟਲੀ ਕੰਮ ਕਰਦਾ ਔਰ ਇਹ ਹਾਈਲੀ ਐਂਟੀਆਕਸੀਡੈਂਟ ਮੰਨਿਆ ਜਾਂਦਾ ਹੈ। ਔਰ ਹਾਈਲੀ ਐਂਟੀਆਕਸੀਡੈਂਟ ਇਹਦੇ ਅੰਦਰ ਉਹ ਪਾਏ ਜਾਂਦੇ ਨੇ ਜਿਹੜੇ ਐਂਟੀ ਕੈਂਸਰ ਪ੍ਰੋਪਰਟੀ ਦਾ ਹਿੱਸਾ ਨੇ। ਤਾਂ ਐਂਟੀ ਕੈਂਸਰ ਪ੍ਰੋਪਰਟੀ ਦਾ ਹਿੱਸਾ ਹੋਣ ਕਰਕੇ ਇਹਨੂੰ ਅਸੀਂ ਬਿਨਾਈਨ ਤੋਂ ਮੈਲਿਗਨੈਂਟ ਟਰੀਟਮੈਂਟ ਦੇ ਵਿੱਚ ਇੱਕ ਹੀਲਿੰਗ ਥੈਰੇਪੀ ਦੇ ਤੌਰ ਤੇ ਇਹਨੂੰ ਯੂਜ਼ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੇ ਅੰਦਰ ਜਿੰਨੀਆਂ ਵੀ ਗੱਠਾਂ ਬਣ ਰਹੀਆਂ ਨੇ ਜਾਂ ਵਾਰ-ਵਾਰ ਬਣ ਰਹੀਆਂ ਨੇ, ਤੁਸੀਂ ਉਸ ਚੀਜ਼ ਨੂੰ ਰੋਕ ਸਕਦੇ ਹੋ। ਸੋ ਇਹ ਇੱਕ ਬੜਾ ਨੈਚੁਰਲ ਫਾਰਮੂਲਾ ਹੈਗਾ ਵਾਈਟ ਵਾਟਰ। ਇਹਨੂੰ ਅਸੀਂ ਆਪਣੇ ਘਰ ਦੇ ਵਿੱਚ ਸ਼ੁਰੂ ਯੂਜ਼ ਕਰਨਾ ਹੈ। ਹੁਣ ਯੂਜ਼ ਕਿਵੇਂ ਕਰਨਾ ਹੈਗਾ, ਮੈਂ ਤੁਹਾਨੂੰ ਉਹ ਦੱਸ ਦਿਆਂ। ਇਸ ਵਾਈਟ ਵਾਟਰ ਨੂੰ ਜਿਹੜੇ ਬੱਚਿਆਂ ਦੇ ਅੰਦਰ ਪੀਲੀਆ ਜ਼ਿਆਦਾ ਵੱਧ ਕੇ ਆਉਂਦਾ, ਭੁੱਖ ਘੱਟ ਲੱਗਦੀ, ਖਾਧਾ ਪੀਤਾ ਨਹੀਂ ਲੱਗਦਾ, ਤਾਂ ਜਾਂ ਜਿਨ੍ਹਾਂ ਨੂੰ ਪਾਇਲਸ ਦੀ ਪ੍ਰੋਬਲਮ ਹੈ ਜਾਂ ਕਬਜ਼ ਦੀ ਸਮੱਸਿਆ, ਉਹਨਾਂ ਨੇ ਇੱਕ ਚਮਚ ਇਹ ਚਿੱਟਾ ਪਾਣੀ, ਵਾਈਟ ਵਾਟਰ ਲੈਣਾ ਔਰ ਇੱਕ ਗਲਾਸ ਗੰਨੇ ਦੇ ਜੂਸ ਦੇ ਨਾਲ ਉਹਨੂੰ ਦੇਣਾ ਹੈਗਾ। ਇੱਕ ਗਲਾਸ ਗੰਨੇ ਦੇ ਜੂਸ ਦੇ ਵਿੱਚ ਤੁਸੀਂ ਪਾ ਕੇ ਦਿਓਗੇ। ਇਸ ਤੋਂ ਇਲਾਵਾ ਜਿਨ੍ਹਾਂ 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 ਨੂੰ ਚਮੜੀ ਦੇ ਰੋਗ ਦੀ ਸਮੱਸਿਆ ਹੈਗੀ ਆ, ਐਕਨੇ ਆ, ਪਿੰਪਲਸ ਆ, ਰਿੰਗ ਵਾਰਮਸ ਹੋ ਜਾਂਦੇ ਨੇ, ਈਵਨ ਚਮੜੀ ਦਾ ਕੋਈ ਵੀ ਡਿਸਆਰਡਰ ਹੈ, ਐਗਜ਼ੀਮਾ ਵਗੈਰਾ ਹੋ ਗਿਆ, ਉਹਦੇ ਵਿੱਚ ਤੁਸੀਂ ਇਹਨੂੰ ਕੋਕੋਨਟ ਪਾਣੀ ਦੇ ਵਿੱਚ ਇੱਕ ਚਮਚ, ਜੇ ਬੱਚਾ ਤਾਂ ਇੱਕ ਚਮਚ, ਅਡਲਟ ਹੈ ਤਾਂ 2 ਚਮਚ ਤੁਸੀਂ ਪਾ ਕੇ ਇਹਨੂੰ ਸ਼ੁਰੂ ਕਰ ਸਕਦੇ ਹੋ। ਲਾਸਟ ਦੇ ਵਿੱਚ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਗੱਠ ਹੈ, ਚਾਹੇ ਉਹ ਟਿਊਮਰ ਹੈ, ਚਾਹੇ ਬਿਨਾਈਨ ਹੈ, ਚਾਹੇ ਉਹ ਫੈਟ ਵਾਲੀ ਗੱਠ ਹੈ, ਚਾਹੇ ਟਿਊਮਰ ਹੈ, ਚਾਹੇ ਸਿਸਟ ਐਕਸਟਰਾ ਬਣ ਗਈ ਹੈਗੀ, ਚਾਹੇ ਲੀਵਰ ਨਾਲ, ਚਾਹੇ ਉਹ ਫਾਈਬਰੋਇਡ ਹੈ, ਤਾਂ ਉਹਨਾਂ ਨੇ ਇਹਨੂੰ ਦਹੀਂ ਦੇ ਵਿੱਚ, ਇੱਕ ਕੌਲੀ ਦਹੀਂ, ਇੱਕ ਕੌਲੀ ਦਹੀਂ ਦੇ ਵਿੱਚ ਤੁਸੀਂ ਇਹ ਜਿਹੜਾ ਦਹੀਂ ਹੈ, ਇਹਦੇ ਵਿੱਚ ਆਪਾਂ ਇੱਕ ਚਮਚ ਐਡ ਕਰਾਂਗੇ। ਇੱਕ ਚਮਚ ਆਪਾਂ ਇਹਦੇ 'ਚ ਐਡ ਕਰਾਂਗੇ ਦਹੀਂ ਦੇ ਵਿੱਚ। ਅਗਰ ਬੱਚਾ ਤਾਂ ਇੱਕ ਚਮਚ, ਅਡਲਟ ਨੂੰ ਆਪਾਂ 2 ਚਮਚ ਦੀ ਡੋਜ਼ ਵੀ ਦੇ ਸਕਦੇ ਹਾਂ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ। ਇਹਦੇ 'ਚ ਕਿਸੇ ਤਰ੍ਹਾਂ ਦਾ ਵੀ ਮਿੱਠਾ ਐਡ ਨਹੀਂ ਕਰਾਂਗੇ ਔਰ ਇਹਨੂੰ ਖਾਲੀ ਪੇਟ ਖਾਣਾ ਸ਼ੁਰੂ ਕਰ ਦਾਂਗੇ, ਇੱਕ ਕਟੋਰੀ ਦਹੀਂ। ਹੁਣ ਇਹ ਵਾਈਟ ਵਾਟਰ ਪਾਉਣ ਦੇ ਨਾਲ ਦਹੀਂ ਦਹੀਂ ਨਹੀਂ ਰਿਹਾ, ਇਹ ਆਪਣੇ ਆਪ 'ਚ ਹਾਈਲੀ ਐਂਟੀਆਕਸੀਡੈਂਟ ਫਾਰਮੂਲਾ ਹੋ ਗਿਆ। ਹੁਣ ਦਹੀਂ 'ਚ ਹੀ ਕਿਉਂ ਪਾਉਣਾ? ਦਹੀਂ high rich source of magnesium ਆ ਔਰ ਜਿਹੜਾ ਚਿੱਟਾ ਪਾਣੀ ਹੈ, ਇਹਨੂੰ ਕੈਲਸ਼ੀਅਮ ਤੋਂ ਲਿਆ ਗਿਆ ਹੈ, ਚੂਨੇ ਤੋਂ ਲਿਆ ਗਿਆ ਹੈ, ਤਾਂ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੋਨੇ ਰਲ ਕੇ ਹੀ ਇੱਕ ਨੈਚੁਰਲ ਰੈਮਡੀ 'ਚ ਇੱਕ ਦਵਾਈ ਦਾ ਰੋਲ ਨਿਭਾਉਂਦੇ ਨੇ ਔਰ ਇਕੱਠੇ ਜਾ ਕੇ ਸਰੀਰ ਨੂੰ ਹਾਈ ਪੀਐਚ 'ਚ ਕਨਵਰਟ ਕਰਦੇ ਆ, ਐਲਕਲਾਈਨ ਮਾਹੌਲ ਬਣਾਉਂਦੇ ਆ, ਹਾਈਲੀ ਐਂਟੀਆਕਸੀਡੈਂਟ ਮਾਹੌਲ ਬਣਾਉਂਦੇ ਆ, ਜਿਹਦੇ ਵਿੱਚ ਕੈਂਸਰ ਸੈੱਲ ਜ਼ਿਆਦਾ ਟਾਈਮ ਸਰਵਾਈਵ ਨਹੀਂ ਕਰ ਸਕਦੇ ਹੁੰਦੇ। ਸੋ ਇਸ ਕਰਕੇ ਇਹਨੂੰ ਸਾਡੇ ayurveda ਦੇ ਮੁਤਾਬਕ ਅਸੀਂ ਜੋ ਫਾਰਮੂਲੇਸ਼ਨ ਦਿੱਤੀਆਂ ਗਈਆਂ ਅਕੋਰਡਿੰਗ ਟੂ natural science, ਉਹ ਤੁਹਾਨੂੰ ਇੰਟਰੋਡਿਊਸ ਕਰਵਾ ਰਹੇ ਹਾਂ।
ਡਾਕਟਰ ਸਾਹਿਬ, ਇੱਕ ਇੱਥੇ ਸਵਾਲ ਇਹ ਹੈ ਕਿ ਬਹੁਤ ਸਾਰੇ ਪੇਸ਼ੈਂਟਸ ਕਹਿੰਦੇ ਨੇ ਕਿ ਉਹਨਾਂ ਨੂੰ ਤੁਸੀਂ ਦੁੱਧ ਜਾਂ ਫਿਰ ਦੁੱਧ ਦੇ ਨਾਲ ਬਣੀਆਂ ਚੀਜ਼ਾਂ ਮਨਾ ਕੀਤੀਆਂ ਹੋਈਆਂ ਨੇ। ਸੋ ਅਜਿਹੇ ਦੇ ਵਿੱਚ ਉਹਨਾਂ ਦੇ ਮਨ 'ਚ ਵੀ ਖਿਆਲ ਆਊਗਾ ਕਿ ਇਹ ਜਿਹੜਾ ਦਹੀਂ ਹੈ, ਇਹ ਵੀ ਦੁੱਧ ਦੇ ਨਾਲ ਹੀ ਬਣਦਾ, ਸੋ ਦਹੀਂ ਖਾਣਾ ਉਹਨਾਂ ਦੇ ਲਈ ਸਹੀ ਹੋਊਗਾ?
ਪਹਿਲੀ ਚੀਜ਼ ਹੈ ਕਿਉਂਕਿ ਦਹੀਂ ਇੱਕ ਫਰਮੈਂਟਡ ਆਈਟਮ ਹੈ, ਠੀਕ ਹੈ, ਔਰ ਇਹ ਪ੍ਰੀਬਾਇਓਟਿਕ ਦੇ ਰੂਪ 'ਚ ਕੰਮ ਆਉਂਦਾ। ਦੂਸਰੀ ਚੀਜ਼ ਕੀ ਹੈਗੀ ਹੈ ਕਿ ਕੈਲਸ਼ੀਅਮ ਨੂੰ ਵਿਦਆਊਟ ਮੈਗਨੀਸ਼ੀਅਮ ਤੁਸੀਂ ਅਬਜ਼ੌਰਬ ਨਹੀਂ ਕਰਵਾ ਸਕਦੇ, ਤਾਂ ਇਹ ਸਭ ਤੋਂ ਸਸਤਾ ਤੇ ਅਫੋਰਡੇਬਲ ਤਰੀਕਾ ਹੁੰਦਾ ਹੈ। ਔਰ ਜਦੋਂ ਦਹੀਂ ਦੇ ਨਾਲ ਅਸੀਂ ਇੱਕ ਪ੍ਰੋਬਾਇਓਟਿਕ ਰੂਪ ਦੇ ਵਿੱਚ ਲੈਂਦੇ ਆ, ਦਹੀਂ ਦੇ ਨਾਲ ਅਸੀਂ ਵਾਈਟ ਵਾਟਰ ਨੂੰ, ਚੂਨੇ ਨੂੰ ਲੈਂਦੇ ਆ ਪਾਣੀ ਦੇ ਰੂਪ 'ਚ, ਤਾਂ ਇਹ ਸਾਡੀਆਂ ਆਂਤੜੀਆਂ ਦੇ ਵਿੱਚ ਜਾ ਕੇ ਗੁੱਡ ਬੈਕਟੀਰੀਆ, ਜਿੰਨੇ ਸਾਡੇ ਅੰਦਰ ਹੀਲਿੰਗ ਵਧਾਉਣੀ ਹੈ। ਪੇਟ ਦੀਆਂ ਆਂਤੜੀਆਂ ਦੇ ਵਿੱਚ ਉਹ ਫੌਜ ਹੁੰਦੀ ਹੈ ਜੋ ਸਾਡੇ ਅੰਦਰ ਨਵੇਂ ਬੈਕਟੀਰੀਆ ਨੂੰ ਡਿਵੈਲਪ ਕਰਕੇ ਇਮਿਊਨਿਟੀ ਨੂੰ ਡਿਵੈਲਪ ਕਰਕੇ ਦਿੰਦੀ ਹੈ। ਤਾਂ ਉਹਦੀ ਇਹ ਖੁਰਾਕ ਬਣੇਗੀ। ਉਸੇ ਬੈਕਟੀਰੀਆ ਨੇ ਹੀ ਬਲੱਡ ਦਾ ਹਿੱਸਾ ਬਣ ਕੇ ਬਲੱਡ ਦੇ ਅੰਦਰ ਉਹ ਮਾਤਰਾ ਵਧਾਉਣੀ ਹੈ ਜਿਹਨੇ ਅੱਗੇ ਜਾ ਕੇ ਉਸ ਤਰ੍ਹਾਂ ਦੀਆਂ ਬਨਾਈਨ ਜਾਂ ਮਲਿਗਨੈਂਟ ਜਿਹੜੀਆਂ ਗੱਠਾਂ ਨੇ, ਉਹਨਾਂ ਨੂੰ ਡਿਸੋਲਵ ਕਰਨ 'ਚ ਹੈਲਪ ਕਰਨੀ ਹੈ। ਇਸ ਕਰਕੇ ਸਭ ਤੋਂ ਅਫੋਰਡੇਬਲ ਤੇ ਸਸਤਾ ਤਰੀਕਾ ਇਹ ਹੈਗਾ।
ਮਤਲਬ ਉਹਨਾਂ ਨੂੰ ਹੁਣ ਡਰਨ ਦੀ ਲੋੜ ਨਹੀਂ ਹੈ, ਖਾ ਸਕਦੇ ਨੇ। ਦੂਜਾ ਸਵਾਲ ਇਹ ਸੀਗਾ ਕਿ ਲੇਡੀਜ਼ ਨੂੰ ਅਕਸਰ ਇੱਕ ਜਾਂ ਮਿਥ ਕਹਿ ਲਓ ਜਾਂ ਫਿਰ ਹਨਾ ਇੱਕ ਜਿਹੜੀ ਜਨਰਲ ਜੀ ਚੀਜ਼ ਕਹੀ ਜਾਂਦੀ ਹੈ ਕਿ ਲੇਡੀਜ਼ ਨੂੰ ਵਾਈਟ ਚੀਜ਼ਾਂ ਦਾ ਇਨਟੇਕ ਘੱਟ ਕਰਨਾ ਚਾਹੀਦਾ ਹੈ, because ਲਿਊਕੋਰੀਆ ਵਰਗੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਵਾਈਟ ਚੀਜ਼ਾਂ ਖਾਣ ਦੇ ਨਾਲ ਜ਼ਿਆਦਾ ਹੁੰਦੀਆਂ ਨੇ। ਸੋ ਇਸ ਦੇ ਨਾਲ ਕੋਈ ਇਸ ਤਰ੍ਹਾਂ ਦੀ ਸਮੱਸਿਆ?
ਨਹੀਂ, ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਕਿ ਕਿਉਂਕਿ ਮੈਗਨੀਸ਼ੀਅਮ, ਕੈਲਸ਼ੀਅਮ ਹੋ ਗਿਆ, ਤਾਂ ਲੇਡੀਜ਼ ਦੇ ਵਿੱਚ ਆਲਰੇਡੀ ਕੈਲਸ਼ੀਅਮ ਦੀ ਮਾਤਰਾ ਘੱਟ ਹੈ, ਵਿਟਾਮਿਨ ਡੀ ਦੀ ਮਾਤਰਾ ਵੀ ਘੱਟ ਹੈਗੀ ਹੈ। ਔਰ ਉਹਦੀ ਜਦੋਂ ਇਹ ਮਾਤਰਾ ਘਟਦੀ ਹੈ ਤੇ ਪਲੱਸ ਬਹੁਤ ਸਾਰੀਆਂ ਫੀਮੇਲ ਅਨੀਮਿਕ ਵੀ ਨੇ। ਜਿਹੜਾ ਚੂਨਾ ਹੈਗਾ, not only ਹੱਡੀਆਂ ਲਈ ਕੰਮ ਆਉਂਦਾ, ਤਾਂ 2% ਹਿੱਸਾ ਉਹ ਹੈਗਾ ਵਾ ਜੋ ਬਹੁਤ ਸੈਂਸਿਟਿਵ ਰੋਲ ਨਿਭਾਉਂਦਾ ਹੈ। 2% ਹਿੱਸਾ ਬ੍ਰੇਨ ਨੇ ਵੀ ਯੂਜ਼ ਕਰਨਾ ਹੈ, ਬਲੱਡ ਨੇ ਵੀ ਯੂਜ਼ ਕਰਨਾ ਹੈ, ਹਾਰਟ ਨੇ ਵੀ ਯੂਜ਼ ਕਰਨਾ, ਚਮੜੀ ਨੇ ਵੀ ਯੂਜ਼ ਕਰਨਾ ਹੈ। ਔਰ ਇਹ 2% ਹਿੱਸਾ ਅਗਰ ਘਟਦਾ ਹੈ ਤਾਂ ਸਰੀਰ ਬਹੁਤ ਜ਼ਿਆਦਾ ਵਕਤ 'ਚ ਪੈ ਜਾਂਦਾ ਹੈ, ਕਾਫੀ ਅਨਕੰਫਰਟੇਬਲ ਹੈ। ਭਾਵ ਤੁਹਾਡੀ ਬਾਡੀ 'ਚੋਂ ਕੈਲਸ਼ੀਅਮ ਘਟ ਜਾਏਗਾ ਤਾਂ ਵੱਧ ਤੋਂ ਵੱਧ ਤੁਹਾਡੇ ਦਰਦਾਂ ਹੋਣਗੀਆਂ, ਲੇਕਿਨ ਅਗਰ ਬ੍ਰੇਨ ਦੇ ਵਿੱਚੋਂ ਕੈਲਸ਼ੀਅਮ ਘਟ ਗਿਆ ਤਾਂ ਤੁਸੀਂ ਮੰਦਬੁੱਧੀ ਹੋ ਸਕਦੇ ਹੋ। ਲੇਕਿਨ 98% ਹੱਡੀ 'ਚ ਜਾਂਦਾ ਹੈ, 2% ਬਲੱਡ ਔਰ ਬ੍ਰੇਨ 'ਚ ਜਾਂਦਾ ਹੈ। ਉਹ 2% ਘਟਣ ਨਾਲ ਜਿੰਨੀ ਅਨਕੰਫਰਟੇਬਲ ਜ਼ੋਨ ਬਾਡੀ ਦੀ ਬਣਦੀ ਹੈ, ਉਨੀ ਉਹ ਹੱਡੀ 'ਚ ਘਟਣ ਨਾਲ 2% ਘਟਣਾ ਨਹੀਂ ਬਣਦੀ। ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈਗੀ ਹੈ ਕਿ ਬ੍ਰੇਨ ਦਾ ਜਿਹੜਾ ਇਹਦਾ ਰੋਲ ਹੈ ਉਹ ਅੱਛਾ ਹੋ ਜਾਏਗਾ। ਬ੍ਰੇਨ ਦੇ ਅੰਦਰ ਉਹ ਹਾਰਮੋਨਸ, ਪਿਟਿਊਟਰੀ ਗਲੈਂਡ, ਹਾਈਪੋਥੈਲਮਸ ਗਲੈਂਡ ਨੇ ਜਿਹੜਾ ਐਸਟ੍ਰੋਜਨ ਨੂੰ ਕੰਟਰੋਲ ਕਰਨਾ ਹੈ, ਜਿਹਦੇ ਹਾਈ ਹੋਣ ਦੇ ਨਾਲ ਬ੍ਰੈਸਟ ਸਿਸਟ ਬਣ ਰਹੀਆਂ ਨੇ, ਫਾਈਬਰੋਇਡ ਬਣ ਰਿਹਾ, ਉਹਨੂੰ ਇਹਨੇ ਕੰਟਰੋਲ ਕਰਨਾ ਹੈਗਾ। ਤਾਂ ਬਹੁਤ ਸਾਰੇ ਹਾਰਮੋਨਲ ਵਰਕ ਨੂੰ ਇਹ ਬੈਲੈਂਸ ਕਰਦਾ ਹੈ ਔਰ ਹਾਈਲੀ ਐਂਟੀ ਆਕਸੀਡੈਂਟ ਹੋਣ ਕਰਕੇ ਪੀਐਚ ਲੈਵਲ ਵਧਾ ਦਿੰਦਾ, ਔਰ ਜਿੱਥੇ ਆਕਸੀਜਨ ਦਾ ਮਾਹੌਲ ਜ਼ਿਆਦਾ ਹੋਵੇ ਉੱਥੇ ਕੈਂਸਰ ਸੈੱਲ ਜ਼ਿਆਦਾ ਟਾਈਮ ਜਿੰਦਾ ਨਹੀਂ ਰਹਿ ਸਕਦੇ। This is the science.
ਕੋਈ ਏਜ ਗਰੁੱਪ ਸਪੈਸੀਫਿਕ ਕਿ ਫੀਮੇਲਸ ਨੂੰ ਇੰਨੀ ਤੋਂ ਇੰਨੀ ਏਜ ਤੱਕ ਸਿਰਫ ਇੰਨਾ ਕੁ ਹੀ ਪੋਰਸ਼ਨ ਜਾਂ ਫਿਰ ਇੰਨੇ ml ਦੇ ਵਿੱਚ ਹੀ ਇਨਟੇਕ ਕਰਨਾ ਚਾਹੀਦਾ ਹੈ?
ਦੇਖੋ, ਜਿਨ੍ਹਾਂ ਦੇ ਅੰਦਰ ਟਿਊਮਰ ਹੈ, ਗੱਠਾ, ਉਹਨਾਂ ਨੇ 21 ਦਿਨ ਲਗਾਤਾਰ ਖਾਲੀ ਪੇਟ ਇਹਨੂੰ ਲੈਣਾ, ਇੱਕ ਇੱਕ ਕਟੋਰੀ। 21 ਦਿਨ ਲੈਣ ਤੋਂ ਬਾਅਦ 7 ਦਿਨ ਦਾ ਗੈਪ ਹੈ, ਫਿਰ 21 ਦਿਨ ਲੈਣ ਤੋਂ ਬਾਅਦ 7 ਦਿਨ ਦਾ ਗੈਪ ਹੈ, ਫਿਰ 21 ਦਿਨ ਲੈਣ ਤੋਂ ਬਾਅਦ ਫਿਰ ਰੁਕ ਜਾਣਾ। Then ਤੁਸੀਂ ਆਪਣੇ ਡਾਇਗਨੋਜ਼ ਵੱਲ ਜਾ ਸਕਦੇ ਹੋ ਔਰ ਤੁਹਾਨੂੰ ਤੁਹਾਡੇ ਸਰੀਰ ਦਾ ਰਿਜ਼ਲਟ ਦੱਸ ਰਿਹਾ ਹੋਵੇਗਾ। ਦੂਸਰੀ ਚੀਜ਼, ਜਿਹੜੇ ਬੱਚੇ ਨੇ, ਬੱਚਿਆਂ ਨੂੰ ਦੇਣਾ ਹੈਗਾ ਤਾਂ ਦੇਖੋ, ਜਿੰਨੇ ਵੀ ਲੈਣਾ, ਲੈਣਾ ਖਾਲੀ ਪੇਟ ਹੈ। ਜਿਨ੍ਹਾਂ ਨੂੰ, ਜਿਹੜੇ ਬੱਚੇ ਅਨੀਮਿਕ ਹੈ, ਪੀਲੀਆ ਪੋਜ਼ਿਟਿਵ ਹੈ, OTPT high ਹੈ, ਕਬਜ਼ ਹੈ, ਭੁੱਖ ਨਹੀਂ ਲੱਗਦੀ, ਗਰੋਥ ਨਹੀਂ, ਉਹਨਾਂ ਨੇ ਗੰਨੇ ਦੇ ਰਸ ਲੈਣਾ। ਜਿਨ੍ਹਾਂ ਨੂੰ ਚਮੜੀ ਦੇ ਰੋਗ ਹੈ, ਮੂੰਹ 'ਚ ਛਾਲੇ ਹੁੰਦੇ ਆ, ਉਹਨਾਂ ਨੇ, ਸੌਰੀ, ਜਿਨ੍ਹਾਂ ਨੂੰ ਕੱਲਾ ਚਮੜੀ ਦਾ ਰੋਗ ਆ, ਉਹਨਾਂ ਨੇ ਕੋਕੋਨਟ ਪਾਣੀ ਦੇ ਵਿੱਚ ਲੈਣਾ ਹੈਗਾ ਇਹਨੂੰ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਟਿਊਮਰ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਗੱਠਾਂ ਦੀ ਪ੍ਰੋਬਲਮ, ਬਲੌਕੇਜ ਜਾਂ ਕਲੌਟਿੰਗ ਹੈ, ਉਹਨਾਂ ਨੇ ਦਹੀਂ ਦੇ ਵਿੱਚ ਲੈਣਾ ਹੈਗਾ।
ਡਾਕਟਰ ਸਾਹਿਬ, ਇਹ ਸੁਬਹ ਦੇ ਟਾਈਮ ਲੈਣਾ ਹੈ?
ਹਾਂ, ਖਾਲੀ ਪੇਟ ਹੀ ਲੈਣਾ ਇਹਨੂੰ।
ਸਵੇਰ ਨੂੰ।
ਜਦੋਂ ਵੀ ਲੈਣਾ, ਖਾਲੀ ਪੇਟ ਲੈਣਾ ਜੀ।
ਅੱਛਾ, ਇਹ ਬਜ਼ੁਰਗ ਵਗੈਰਾ ਕੋਈ ਵੀ ਖਾ ਸਕਦਾ ਹੈ? ਇਸ 'ਚ ਇੱਕ ਨਾ ਚੂਨਾ ਤੁਸੀਂ ਵਰਡ ਯੂਜ਼ ਕਰ ਰਹੇ ਹੋ, ਹਨਾ, ਚੂਨੇ ਦੇ ਨਾਲ ਬਣੇਗਾ। ਜਿਹੜੇ ਬਜ਼ੁਰਗ ਹੁੰਦੇ ਨੇ ਜਾਂ ਨੌਜਵਾਨ, ਉਹ ਚੂਨੇ ਨੂੰ ਅਕਸਰ ਇਹ ਸਮਝਦੇ ਨੇ ਕਿ ਬਈ ਇਹ ਤਾਂ ਨਹੀਂ ਖਾਈਦਾ ਹੁੰਦਾ। ਪੇਰੈਂਟਸ ਟੋਕਦੇ ਹੁੰਦੇ ਨੇ ਬੱਚਿਆਂ ਨੂੰ ਕਿ ਤੂੰ ਕੀ ਚੱਟੀ ਜਾਂਦਾ, ਹਨਾ। ਸੋ ਤੁਸੀਂ ਚੂਨਾ ਇਸ 'ਚ ਯੂਜ਼ ਕਰ ਰਹੇ ਹੋ, ਉਹਨਾਂ ਲੋਕਾਂ ਨੂੰ ਕਿਵੇਂ ਸਮਝਾਓਗੇ ਕਿ ਇਹ ਚੂਨਾ ਜਿਹੜਾ ਹੈ ਇਹ ਕਿਸੇ ਵੀ ਤਰ੍ਹਾਂ ਨਾਲ ਸਰੀਰ ਲਈ ਹਾਰਮਫੁਲ ਨਹੀਂ ਹੋਏਗਾ?
ਪਹਿਲੀ ਚੀਜ਼ ਤਾਂ ਹੈਗੀ ਕਿ ਚੂਨੇ ਨੂੰ ਅਸੀਂ ਡਾਇਰੈਕਟ ਨਹੀਂ ਖਵਾ ਰਹੇ, ਉਹਨੂੰ ਅਸੀਂ ਆਇਨਿਕ ਫਾਰਮ 'ਚ ਕਨਵਰਟ ਕਰ ਰਹੇ ਹਾਂ। ਅਸੀਂ ਚੂਨਾ ਖਿਲਾ ਨਹੀਂ ਰਹੇ, ਚੂਨੇ ਦਾ ਪਾਣੀ ਪਿਲਾ ਰਹੇ ਹਾਂ। ਤਾਂ ਉਹਨੂੰ ਬਣਾਉਣ ਦੀ ਜਿਹੜੀ ਵਿਧੀ ਆਪਾਂ ਇੰਟਰੋਡਿਊਸ ਕੀਤੀ ਹੈ, ਮਿੱਟੀ ਦੇ ਭਾਂਡੇ 'ਚ ਕਿਵੇਂ ਬਣਾਉਣਾ ਹੈ, 5 ਤੋਂ 6 ਦਿਨ ਲੱਗਦੇ ਆ। ਉਸ ਤੋਂ ਬਾਅਦ ਬੋਤਲ 'ਚ, ਕੱਚ ਦੇ ਜਾਰ 'ਚ ਉਹਨੂੰ ਸਟੋਰ ਕਰ ਲਓ, ਫਿਰ ਉਸ ਪਾਣੀ ਨੂੰ ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਯੂਜ਼ ਕਰਨਾ ਹੈਗਾ, ਠੀਕ ਹੈ। ਤਾਂ ਉਹ ਉਸ ਵਿਧੀ ਨੂੰ ਜਦੋਂ ਤੁਸੀਂ ਫੋਲੋ ਕਰਦੇ ਹੋ ਤਾਂ ਹੁਣ ਉਹ ਹਾਰਡ ਫਾਰਮ 'ਚ ਨਹੀਂ ਹੈ, ਹੁਣ ਇਹ ਲਿਕੁਇਡ ਤੇ ਆਇਨਿਕ ਫਾਰਮ ਦੇ ਵਿੱਚ ਹੈ। ਜਦੋਂ ਤੁਸੀਂ ਯੂਜ਼ ਕਰੋਗੇ, ਸਟੋਨ ਨਹੀਂ ਬਣਾਏਗਾ, ਉਲਟਾ ਇਹ ਸਟੋਨ ਨੂੰ ਡਿਸੋਲਵ ਕਰੇਗਾ, ਕਿਉਂਕਿ ਇਹਦੇ ਅੰਦਰ ਵਿਟਾਮਿਨ ਸੀ ਸਭ ਤੋਂ ਜ਼ਿਆਦਾ ਹੁੰਦਾ ਹੈ। ਚੂਨੇ ਦੇ ਅੰਦਰ ਵਿਟਾਮਿਨ ਸੀ ਵੀ ਸਭ ਤੋਂ ਜ਼ਿਆਦਾ ਹੁੰਦਾ ਹੈ, ਐਂਟੀਆਕਸੀਡੈਂਟ ਵੀ ਜ਼ਿਆਦਾ ਹੁੰਦਾ ਹੈ, ਤਾਂ ਉਹਦੇ ਕਰਕੇ ਇਹ ਜਲਦੀ ਸਟੋਨ ਨੂੰ ਡਿਸੋਲਵ ਕਰਨ 'ਚ ਹੈਲਪ ਕਰੇਗਾ ਇਹੀ ਲਿਕੁਇਡ।
ਇੱਕ ਡਾਕਟਰ ਸਾਹਿਬ, ਤੁਸੀਂ ਇਹ ਤਾਂ ਦੱਸਤਾ ਇਹਨੂੰ ਸਟੋਰ ਕਰਨਾ ਹੈ, ਪਰ ਲੋਕ ਨਾ ਹੁਣ ਕਈ ਵਾਰ ਬੀਬੀਆਂ ਕੋਈ ਵੀ ਚੀਜ਼ ਫ੍ਰਿਜ ਦੇ ਵਿੱਚ ਰੱਖ ਦਿੰਦੀਆਂ ਨੇ, ਇਵਨ ਕਿ ਕੇਲੇ ਵੀ ਫ੍ਰਿਜ ਦੇ ਵਿੱਚ ਰੱਖ ਦਿੰਦੀਆਂ ਨੇ। ਸੋ ਇਹ ਵੀ ਤੁਸੀਂ ਦੱਸ ਦਿਓ ਕਿ ਇਹ ਕਿੱਥੇ ਸਟੋਰ ਕਰਕੇ ਰੱਖਣਾ, ਉੱਥੇ ਟੈਂਪਰੇਚਰ ਵਗੈਰਾ ਕਿੰਨਾ ਕੁ ਹੋਣਾ ਚਾਹੀਦਾ ਵਾ?
ਤਕਰੀਬਨ ਤੁਸੀਂ ਇਹਨੂੰ ਠੰਡੀ ਜਗ੍ਹਾ ਤੇ ਘਰ ਦੇ ਵਿੱਚ ਰੱਖੋ, ਠੀਕ ਹੈ। ਫ੍ਰਿਜ 'ਚ ਨਹੀਂ ਰੱਖਾਂਗੇ। ਫ੍ਰਿਜ ਦੇ ਵਿੱਚ ਤਾਂ ਕੋਈ ਵੀ ਚੀਜ਼ ਨਹੀਂ ਰੱਖਣੀ ਚਾਹੀਦੀ। ਜਦੋਂ ਤੁਸੀਂ ਰੱਖਦੇ ਹੋ ਤਾਂ ਉਹ ਇੱਕ ਡੈੱਡ ਫੂਡ 'ਚ ਕਨਵਰਟ ਹੋ ਜਾਂਦੀ ਹੈ। ਤਾਂ ਇਹਨੂੰ ਫ੍ਰਿਜ 'ਚ ਰੱਖਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਹੀ ਬੜੀ ਜਿਹੜੀ ਜਿਹਨੂੰ ਕਹਿੰਦੇ ਆ ਤਰਲ ਤਸੀਰ ਦੇ ਵਿੱਚ ਕਨਵਰਟ ਹੋ ਜਾਂਦਾ, ਇੱਕ ਨਰਮ ਤਸੀਰ 'ਚ ਕਨਵਰਟ ਹੋ ਜਾਂਦਾ। ਵੈਸੇ ਇਹਦੀ ਤਸੀਰ ਗਰਮ ਹੁੰਦੀ ਹੈ, ਬਟ ਜਦੋਂ ਅਸੀਂ ਇਹਨੂੰ ਪਾਣੀ 'ਚ ਕਨਵਰਟ ਕਰਦੇ ਹਾਂ, ਵਾਈਟ ਵਾਟਰ ਦੀ ਫਾਰਮ 'ਚ ਕਨਵਰਟ ਕਰਦੇ ਹਾਂ, ਫਿਰ ਇਹਦੀ ਤਸੀਰ ਬਹੁਤ ਨਿਊਟਰਲ ਹੋ ਜਾਂਦੀ ਹੈ। ਤੇ ਇਹਨੂੰ ਇਸ ਤਰ੍ਹਾਂ ਦਾ ਕੋਈ ਖਾਲੀ ਛਾਂ ਦੇ ਵਿੱਚ ਰੱਖੋ, ਠੰਡੀ ਜਗ੍ਹਾ ਤੇ, ਨਾਰਮਲ ਜਗ੍ਹਾ ਤੇ ਰੱਖੋ ਜੀ। ਹੋਰ ਕੋਈ ਸਵਾਲ? Thank you.
ਸ਼ੁਕਰੀਆ ਜੀ।
ਸੋ ਇਹ ਸਨ ਡਾਕਟਰ varinder bhullar, ਜਿਨ੍ਹਾਂ ਨੇ ਅੱਜ ਵਾਈਟ ਵਾਟਰ ਕਿਵੇਂ ਬਣਦਾ ਹੈ ਉਹ ਦੱਸਿਆ, ਉਸ ਦੇ ਫਾਇਦੇ ਦੱਸੇ ਨੇ ਔਰ ਕਿਹੜੀ ਕਿਹੜੀ ਉਮਰ ਦੇ ਲੋਕ ਉਸ ਨੂੰ ਇਨਟੇਕ ਕਰ ਸਕਦੇ ਨੇ, ਕਿਵੇਂ ਇਨਟੇਕ ਕਰਨਾ, ਮਤਲਬ ਕਿ ਕਿਵੇਂ ਖਾਣਾ ਹੈ, ਉਹ ਵੀ ਉਹਨਾਂ ਨੇ ਸਾਰਾ ਅੱਛੇ ਤਰੀਕੇ ਨਾਲ ਦੱਸਿਆ ਹੈ। ਇਸ ਦੇ ਨਾਲ ਕਿਹੜੇ ਕਿਹੜੇ ਰੋਗ ਸਹੀ ਹੋਣਗੇ, ਉਹ ਵੀ ਉਹਨਾਂ ਨੇ ਪੂਰਾ ਡਿਫਾਈਨ ਕੀਤਾ ਅੱਛੇ ਤਰੀਕੇ ਨਾਲ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸ ਵਿਧੀ ਨੂੰ ਅਪਣਾਓਗੇ ਔਰ ਜਿਸ ਤਰ੍ਹਾਂ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਇਹ ਚੀਜ਼ਾਂ ਅਪਣਾਓ, ਪਰ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਹੈ ਤਾਂ ਤੁਸੀਂ ਡਾਕਟਰ varinder bhullar ਨੂੰ ਕੰਟੈਕਟ ਕਰ ਸਕਦੇ ਹੋ, ਉਹਨਾਂ ਨੂੰ ਫੋਨ ਕਰ ਸਕਦੇ ਹੋ, ਉਹਨਾਂ ਦੇ ਸੈਂਟਰ ਦੇ ਵਿੱਚ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਸੋ ਕੈਮਰਾ ਪਰਸਨ ਜੌਨਸਨ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Natural science ਨੂੰ ਲੈ ਕੇ ਖੋਲੇ ਰਿਸਰਚ ਸੈਂਟਰ, ਦੁਨੀਆ ਭਰ ਚ ਕਮਾਇਆ ਵੱਡਾ ਨਾਮ, ਸ਼ੇਖਾਂ ਦੇ ਵਿੱਚ ਮਸ਼ਹੂਰ ਡਾਕਟਰ ਭੁੱਲਰ ਦੇ ਚਰਚੇ। ਹਰ ਇੱਕ ਬਿਮਾਰੀ ਦਾ ਇਲਾਜ ਸਿਰਫ ਕੁਦਰਤੀ ਚੀਜ਼ਾਂ ਦੇ ਨਾਲ। ਕਿਵੇਂ ਰੱਖ ਸਕਦੇ ਹਾਂ ਕੁਦਰਤੀ ਚੀਜ਼ਾਂ ਨੂੰ ਇਸਤੇਮਾਲ ਕਰਕੇ ਆਪਣੇ ਆਪ ਨੂੰ ਤੰਦਰੁਸਤ? ਆਓ ਜਾਣਦੇ ਹਾਂ ਅਵਾਰਡੀ ਵਿਸ਼ਵ ਪ੍ਰਸਿੱਧ ਨੈਸ਼ਨਲ health guru ਡਾਕਟਰ ਭੁੱਲਰ ਦੀ ਕਲਾਸ 'ਚ।
ਆਹ ਕੰਨ ਦੀ ਅੱਖ ਬਿਲਕੁਲ ਡੈੱਡ ਸੀਗੇ। ਆਹ ਦਵਾਈ ਦਿੱਤੀ, ਮੇਰੇ ਕੰਨ ਤੋਂ 50% ਸੁਣਨ ਲੱਗ ਪਿਆ ਜੀ।
ਮਤਲਬ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਕੁਦਰਤੀ ਚੀਜ਼ਾਂ ਨੇ, ਉਹ ਸਾਰੀਆਂ ਤੁਸੀਂ ਲਈਆਂ?
ਹਾਂਜੀ, ਸਾਰੀਆਂ ਇਹ ਤਾਂ ਜਿੱਦਾਂ ਉਹਨਾਂ ਨੇ ਐਕਸਰਸਾਈਜ਼ ਦੱਸੀ, ਉਹ ਵੀ ਅਸੀਂ ਕਰਦੇ ਰਹੇ ਹਾਂ ਤੇ ਅੱਜ ਅਸੀਂ ਤੁਹਾਡੇ ਸਾਹਮਣੇ ਠੀਕ ਬੈਠੇ ਹਾਂ।